ਫਗਵਾੜਾ ਦੇ ਜੈਨ ਮਾਡਲ ਸਕੂਲ ਵਿਖੇ ਲਾਇਨਸ ਕਲੱਬ ਫਗਵਾੜਾ ਸਿਟੀ ਵੱਲੋਂ ਅਧਿਆਪਕ ਦਿਵਸ ਮਨਾਇਆ ਗਿਆ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਟੀਚਰ ਨੂੰ ਜਿਹੜਾ ਹੈ ਆਨਰ ਜਿਹੜਾ ਹੈ,
ਤਾਲੀ ਦੀ ਆਵਾਜ਼ ਜਿਹੜੀ ਹੈ ਉਹ ਰੁਕਣੀ ਨਹੀਂ ਚਾਹੀਦੀ। ਜ਼ੋਰਦਾਰ ਤਾਲੀ।
ਬੱਚਿਆਂ ਨਾਲ ਇੱਕ ਫੋਟੋ ਖਿਚਾ ਲਓ ਹੁਣ ਸਾਰੇ ਜਣੇ।
ਜਦੋਂ ਆਨਰ ਕਰਨ ਦੇ ਲਈ ਟੀਚਰ ਡੇ ਸੈਲੀਬ੍ਰੇਟ ਕੀਤਾ ਗਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਨਾਲ ਹੀ ਹੈ ਕਿ ਜੋ ਉਹਨਾਂ ਦੇ ਡਿਸਟ੍ਰਿਕਟ ਗਵਰਨਰ ਸ਼੍ਰੀ ਰਿਸ਼ਪਾਲ ਸਿੰਘ ਜੀ ਬੱਚਾ ਜੀ ਵੀ ਸਪੈਸ਼ਲੀ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ। ਟੀਚਰ ਡੇ ਸੈਲੀਬ੍ਰੇਟ ਕੀਤਾ ਗਿਆ, ਟੀਚਰ ਨੂੰ ਆਨਰ ਕੀਤਾ ਗਿਆ, ਬਹੁਤ ਹੀ ਮਾਣ ਵਾਲੀ ਗੱਲ ਹੈ ਟੀਚਰ ਲਈ ਵੀ, ਸਾਡੇ ਸਕੂਲ ਦੇ ਲਈ ਵੀ। ਵੈਸੇ ਵੀ ਟੀਚਰ ਦਾ ਆਨਰ ਹੋਣਾ ਬਹੁਤ ਜ਼ਰੂਰੀ ਆ। ਜੋ ਅੱਜ ਕੱਲ੍ਹ ਦੀ ਸੁਸਾਇਟੀ ਦੀ ਜ਼ਰੂਰਤ ਹੈ, ਉਹਦੇ ਵਿੱਚ ਟੀਚਰ ਦੀ ਰਿਸਪੈਕਟ ਜਿਹੜੀ ਆ ਬਹੁਤ ਜ਼ਰੂਰੀ ਹੋਈ ਹੋਆ, ਕਿਉਂਕਿ ਸੁਸਾਇਟੀ ਦੀ ਡੀਗ੍ਰੇਡੇਸ਼ਨ ਜਿਹੜੀ ਆ, ਉਹਦੀ ਵਜ੍ਹਾ ਇਹੀ ਆ ਕਿ ਕਿਤੇ ਨਾ ਕਿਤੇ ਜੋ ਪੇਰੈਂਟਸ ਤੇ ਟੀਚਰ ਦਾ ਜਿਹੜਾ ਕੋਆਰਡੀਨੇਸ਼ਨ ਹੈ, ਉਹ ਨਹੀਂ ਹੋ ਰਿਹਾ। ਉਸੇ ਵਜ੍ਹਾ ਕਰਕੇ ਬੱਚਿਆਂ ਦੇ ਵਿੱਚ ਵੀ ਕੁਝ ਜਿਹੜੀਆਂ ਵੈਲਿਊਜ਼ ਆ, ਉਹਨਾਂ ਦੀ ਕਮੀ ਆ। ਸੋ ਇਹਨਾਂ ਨੇ ਜੋ ਉਪਰਾਲਾ ਕੀਤਾ ਕਿ ਟੀਚਰ ਨੂੰ ਆਨਰ ਕਰਨ ਦਾ, ਬਹੁਤ ਹੀ ਧੰਨਵਾਦੀ ਇਹਨਾਂ ਦੇ, ਬਹੁਤ ਬਹੁਤ ਵਧੀਆ ਇਹਨਾਂ ਨੇ ਕਿ ਉਪਰਾਲਾ ਕੀਤਾ। ਨਾਲ ਹੀ ਇਹਨਾਂ ਨੇ ਸਾਡੇ ਸਕੂਲ ਵਿੱਚ ਇੱਕ ਟਰੀ ਪਲਾਂਟੇਸ਼ਨ ਦਾ ਵੀ ਕੰਮ ਕੀਤਾ, ਉਹ ਵੀ ਬਹੁਤ ਵਾਤਾਵਰਣ ਦੇ ਲਈ, ਸ਼ੁੱਧਤਾ ਲਈ ਬਹੁਤ ਹੀ ਵਧੀਆ ਉਪਰਾਲਾ ਸੀ। ਸੋ ਮੈਂ ਸਾਰੇ ਆਏ ਮਹਿਮਾਨਾਂ ਦਾ, ਜੋ ਸਿਟੀ ਕਲੱਬ, ਲਾਇਨਸ ਕਲੱਬ ਫਗਵਾੜਾ ਸਿਟੀ ਦੇ ਜੋ ਪ੍ਰੈਜ਼ੀਡੈਂਟ ਸਾਹਿਬ ਆਏ ਨੇ, ਸੈਕਟਰੀ ਸਾਹਿਬ ਆਏ ਨੇ, ਜਿੰਨੇ ਵੀ ਹੋਰ ਉਹਨਾਂ ਦੇ ਆਫਿਸ ਬੀਅਰਰ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
Phagwara city ਵੱਲੋਂ ਅੱਜ ਟੀਚਰ ਡੇ ਮਨਾਇਆ ਗਿਆ ਸ਼੍ਰੀ ਮਹਾਵੀਰ ਜੈਨ ਮਾਡਲ ਸਕੂਲ ਦੇ ਵਿੱਚ, ਔਰ ਇਹਦੇ ਵਿੱਚ ਸਾਡੇ ਡਿਸਟ੍ਰਿਕਟ ਗਵਰਨਰ ਰਿਸ਼ਪਾਲ ਸਿੰਘ ਬੱਚਾ ਜੀ ਵੀ ਉਚੇਚੇ ਤੌਰ ਤੇ ਪਹੁੰਚੇ ਨੇ। ਮੈਂ ਉਹਨਾਂ ਦਾ ਹਾਰਦਿਕ ਸਵਾਗਤ ਕਰਦਾ ਹਾਂ ਔਰ ਉਹਦੇ ਨਾਲ ਹੀ ਨਾਲ ਸਕੂਲ ਦੀ ਕਮੇਟੀ ਦਾ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨਾ ਵਧੀਆ ਪ੍ਰੋਗਰਾਮ ਇੱਥੇ ਆਰਗੇਨਾਈਜ਼ ਕੀਤਾ ਹੈ। ਔਰ ਸਾਡੀ ਕਲੱਬ ਇੱਦਾਂ ਹੀ ਮਾਨਵਤਾ ਦੀ ਸੇਵਾ ਕਰਦੀ ਰਹਿੰਦੀ ਹੈ, ਜਿਵੇਂ ਕਿ ਸਾਡੇ ਡਿਸਟ੍ਰਿਕਟ ਗਵਰਨਰ ਰਿਸ਼ਪਾਲ ਸਿੰਘ ਬੱਚਾ ਜੀ ਨੇ ਕਿਹਾ ਕਿ ਸਾਡੀ ਲਾਇਨਸ ਕਲੱਬ ਹਮੇਸ਼ਾ ਹੀ ਦਿਨ ਰਾਤ ਸੇਵਾ ਦੇ ਕੰਮ ਕਰਦੀ ਹੈ ਔਰ ਅਸੀਂ ਇਹਦੇ ਨਾਲ ਨਾਲ ਜੁੜੇ, ਲਾਇਨਸ ਕਲੱਬ ਦੇ ਨਾਲ ਜੁੜਨ ਦੇ ਨਾਲ ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਦਾ ਹੈ। ਤੇ ਸਾਡੀ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਇਹੀ ਅਪੀਲ ਹੈ, ਜੇ ਕਿਸੇ ਨੂੰ ਕੋਈ ਵੀ ਜ਼ਰੂਰਤ ਹੋਵੇ ਕਿਸੇ ਤਰ੍ਹਾਂ ਦੀ, ਜੋ ਅਸੀਂ ਕਰ ਸਕੇ ਹੋਈਏ, ਅਸੀਂ ਜ਼ਰੂਰ ਉਹ ਉਪਰਾਲਾ ਕਰਾਂਗੇ। ਧੰਨਵਾਦ।